ਗੱਡੀ ਤੇ ਲੱਖਾਂ ਸਭ ਦੇਣਿਆਂ ਦਤਾਰ ਦੇ, ਤਾਂ ਵੀ ਰਹਿੰਦੇ ਮਾੜਿਆਂ ਦੇ ਚੁੱਲ੍ਹੇ ਲੱਤ ਮਾਰਦੇ। ਉਹ ਗੱਡੀ ਤੇ ਲੱਖਾਂ ਉਂਝ ਦੇਣੇ ਆ ਦਤਾਰ ਦੇ, ਤਾਂ ਵੀ ਰਹਿੰਦੇ ਮਾੜਿਆਂ ਦੇ ਚੁੱਲ੍ਹੇ ਲੱਤ ਮਾਰਦੇ।
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸੋ ਅੱਜ ਅਸੀਂ ਖੜੇ ਆ ਜ਼ਿਲ੍ਹਾ ਤਰਨਤਾਰਨ ਤੋਂ, ਪੰਜਾਬ ਚੈਨਲ ਤੋਂ, ਮੇਨ ਜੀਟੀ ਰੋਡ ਅੰਮ੍ਰਿਤਸਰ ਤੋਂ ਬਠਿੰਡਾ ਹਾਈਵੇ ਰੋਡ ਨੰਬਰ ਚੁਰੰਜਾ ਦੇ ਉੱਤੇ ਇਸ ਟਾਈਮ ਅਸੀਂ ਖੜੇ ਆ। ਇੱਥੇ ਗੁਰੂ ਅਮਰਦਾਸ ਹਿੰਦੁਸਤਾਨ ਪੈਟਰੋਲੀਅਮ ਪੈਟਰੋਲ ਪੰਪ ਵਾਲਿਆਂ ਨੇ ਮੇਨ ਜੀਟੀ ਰੋਡ ਦੇ ਉੱਤੇ ਪਿੰਡ ਮਰਹਾਣਾ ਹਰ ਸੰਗਰਾਂਦ ਵਾਲੇ ਦਿਨ ਠੰਡੇ ਮਿੱਠੇ ਪਾਣੀ ਦੀਆਂ ਛਬੀਲਾਂ ਦੇ ਨਾਲ ਗੁਰੂ ਕੇ ਲੰਗਰ ਸੰਗਤਾਂ ਦੀ ਇਹ ਸੇਵਾ ਲੁੱਟ ਰਹੇ ਨੇ। ਜਿੰਨੀਆਂ ਵੀ ਹਾਈਵੇ ਰੋਡ ਦੇ ਉੱਤੇ ਗੱਡੀਆਂ ਚੱਲ ਰਹੀਆਂ ਨੇ, ਉਹਨਾਂ ਨੂੰ ਇਸ਼ਾਰਾ ਕਰਕੇ ਉਹਨਾਂ ਨੂੰ ਰੋਕ ਕੇ ਠੰਡੇ ਮਿੱਠੇ ਪਾਣੀ ਛਕਾ ਰਹੇ ਨੇ, ਸੰਗਤਾਂ ਦੀ ਸੇਵਾ ਲੁੱਟ ਰਹੇ ਨੇ। ਇਹ ਲਖਬੀਰ ਸਿੰਘ ਸੰਧੂ ਸਮੇਤ ਪਰਿਵਾਰ ਸਮੇਤ ਆਪਣਾ ਪੂਰਾ ਸਟਾਫ ਸੰਗਤਾਂ ਦੀ ਸੇਵਾ ਕਰ ਰਹੇ ਨੇ। ਤੇ ਅੱਤ ਦੀ ਗਰਮੀ ਹੋਣ ਕਰਕੇ ਜਿਵੇਂ ਅੱਜ ਸਾਵਣ ਮਹੀਨੇ ਦੀ ਸੰਗਰਾਂਦ ਹੈ ਤੇ ਸੰਗਰਾਂਦ ਤੇ ਹਰ ਮਹੀਨੇ ਦੀ ਸੰਗਰਾਂਦ ਨੂੰ ਇਹ ਇੱਥੇ ਲੰਗਰ ਲਗਾਉਂਦੇ ਨੇ। ਰੋਡ ਦੇ ਉੱਤੇ ਜਿੰਨੀਆਂ ਵੀ ਆਉਂਦੀਆਂ ਤੇ ਜਾਂਦੀਆਂ ਬੇਅੰਤ ਸੰਗਤਾਂ ਉਹਨਾਂ ਨੂੰ ਲੰਗਰ ਛਕਾ ਕੇ, ਠੰਡੇ ਪਾਣੀ ਜਾਂ ਜਲ ਛਕਾ ਕੇ ਇਹ ਸੇਵਾ ਲੁੱਟ ਰਹੇ ਨੇ। ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨੇ ਕੁ ਸਮੇਂ ਤੋਂ ਸਿਲਸਿਲਾ ਇਹ ਤੁਸੀਂ ਚਾਲੂ ਕੀਤਾ ਹੈ? ਹਾਂਜੀ।
ਤਕਰੀਬਨ ਪਹਿਲਾਂ ਸਾਡੇ ਭੱਠੇ 'ਤੇ ਨਿਰੰਤਰ ਲੰਗਰ ਚੱਲਦਾ ਰਿਹਾ ਜੀ, ਅਤੇ ਹੁਣ ਅਸੀਂ ਭੱਠੇ ਤੋਂ ਇੱਥੇ ਲਿਆਂਦਾ।
ਹਾਂਜੀ।
ਪਿਛਲੇ ਤਿੰਨ ਮਹੀਨਿਆਂ ਤੋਂ ਯਾਨੀ ਕਿ ਲੰਗਰ ਲਗਾਤਾਰ ਚੱਲ ਰਿਹਾ ਹਰ ਸੰਗਰਾਂਦ 'ਤੇ।
ਭੱਠੇ ਦੇ ਅਲੱਗ ਸੀ ਜਾਂ ਦੂਰ ਸੀ ਰੋਡ ਤੋਂ?
ਹਾਂਜੀ, ਭੱਠੇ ਤਕਰੀਬਨ ਸੱਤ ਕਿਲੋਮੀਟਰ ਦੂਰ ਹੈ।
ਭਿੱਖੀਵਿੰਡ ਰੋਡ ਤੇ।
ਅੱਛਾ, ਭਿੱਖੀਵਿੰਡ ਰੋਡ ਤੋਂ।
ਹਾਂਜੀ ਹਾਂਜੀ, ਭਿੱਖੀਵਿੰਡ ਰੋਡ ਦੇ ਉੱਤੇ।
ਅੱਛਾ,
ਉਹ ਪਹਿਲਾਂ ਨਿਰੰਤਰ ਉੱਥੇ ਹਰ ਸੰਗਰਾਂਦ 'ਤੇ ਲੰਗਰ ਚੱਲਦਾ ਸੀ ਅਤੇ ਫਿਰ ਅਸੀਂ ਤਿੰਨ ਕੁ ਮਹੀਨੇ ਹੋ ਗਏ ਪੰਪ 'ਤੇ ਅਸੀਂ ਲੰਗਰ ਇੱਥੇ ਚਾਲੂ ਕਰ ਦਿੱਤਾ ਜੀ।
ਇਹ ਤੁਸੀਂ ਸੰਗਤ ਨੂੰ ਕਿਹੜੇ ਸ਼ਬਦਾਂ ਨਾਲ ਕਹਿਣਾ ਚਾਹੀਦੀ ਹੈ ਕਿ ਸੰਗਤ ਦੀ ਸੇਵਾ ਕਰਨੀ ਚਾਹੀਦੀ ਹੈ?
ਬਸ ਗੁਰੂ ਨਾਨਕ ਸਾਹਿਬ ਦੇ ਮਹਾਰਾਜ ਦਾ ਫਲਸਫਾ ਹੈ ਜੀ, ਵੰਡ ਛਕੋ, ਕਿਰਤ ਕਰੋ, ਨਾਮ ਜਪੋ।
ਨਾਮ ਜਪੋ।
ਹਾਂਜੀ, ਇਸ ਫਲਸਫੇ ਦੇ ਤਹਿਤ ਅਸੀਂ ਲੰਗਰ ਚਲਾ ਰਹੇ ਹਾਂ ਜੀ ਅਤੇ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਆਉਣ ਆਉਣ ਵਾਲੀਆਂ ਸੰਗਤਾਂ ਕੋਈ ਵੀ ਕਿਤੇ ਵੀ ਗਰਮੀ ਦੇ ਦਿਨ ਆ ਅਤੇ ਹਰ ਇੱਕ ਥਾਂ 'ਤੇ ਆਪਦਾ ਜਲ ਪਾਣੀ ਦੀ ਸੇਵਾ ਜ਼ਰੂਰ ਕਰਿਆ ਕਰੋ ਅਤੇ ਪਸ਼ੂ ਪੰਛੀਆਂ ਦਾ ਵੀ ਧਿਆਨ ਰੱਖਿਆ ਕਰੋ ਅਤੇ ਸੰਗਤ ਲਈ ਵੀ ਲੰਗਰ ਅਤੇ ਜਲ ਦੀ ਸੇਵਾ ਜ਼ਰੂਰ ਕਰਿਆ ਕਰਨ। ਹਾਂਜੀ।
ਬਹੁਤ ਬਹੁਤ ਵਧੀਆ। ਹੋਰ ਆਉਣ ਵਾਲੀ ਜਿਹੜੀ ਨਵੀਂ ਪੀੜ੍ਹੀ ਚੱਲ ਰਹੀ ਹੈ ਨਸ਼ਿਆਂ ਤੋਂ ਤੇ ਸੰਬੰਧੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਆਉਣ ਵਾਲੀ ਪੀੜ੍ਹੀ ਨੂੰ ਇਹੋ ਕਹਿਣਾ ਚਾਹਾਂਗੇ ਕਿ ਸਭ ਤੋਂ ਵੱਧ ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਦੇ ਫਲਸਫੇ ਦੇ ਵੱਲ ਧਿਆਨ ਦਿਓ, ਠੀਕ ਹੈ ਜੀ, ਅਤੇ ਨਸ਼ਿਆਂ ਨੂੰ ਤਿਆਗ ਕੇ ਆਪਦੀ ਸਿਹਤ ਵੱਲ ਧਿਆਨ ਦੇਣ, ਵੱਧ ਤੋਂ ਵੱਧ ਗਰਾਊਂਡ ਵੱਲ ਧਿਆਨ ਦੇਣ, ਐਕਸਰਸਾਈਜ਼ ਕਰਨ, ਠੀਕ ਹੈ ਜੀ, ਮਿਹਨਤ ਕਰਨ ਅਤੇ ਮਿਹਨਤ ਦੇ ਨਾਲ ਨਾਲ ਆਪਦੀ ਕਿਰਤ ਵੀ ਕਰਨ, ਕੰਮਕਾਰ ਵੀ ਕਰਨ, ਤਾਂ ਜੋ ਆਪਦਾ ਘਰ ਵੀ ਚਲਾਉਣ, ਸਿਹਤ ਵੀ ਚੰਗੀ ਰਹੇ, ਨਸ਼ਿਆਂ ਤੋਂ ਵੀ ਦੂਰ ਰਹਿਣ। ਜਿੰਨਾ ਬੰਦਾ ਬਿਜੀ ਰਹੂਗਾ, ਓਨਾ ਨਸ਼ਿਆਂ ਤੋਂ ਦੂਰ ਰਹੂਗਾ ਜੀ।
ਇਹ ਤੁਸੀਂ ਇਸ ਪੈਟਰੋਲ ਪੰਪ ਦੇ ਮੈਨੇਜਰ ਸਾਹਿਬ ਹੋ, ਤੁਸੀਂ ਮੈਨੇਜਮੈਂਟ ਕਰਦੇ ਹੋ, ਤੁਹਾਡਾ ਕਿਵੇਂ ਚੱਲ ਰਿਹਾ ਕੰਮਕਾਰ?
ਮੈਂ ਜੀ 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 ਹਾਂਜੀ ਹਾਂਜੀ ਹਾਂਜੀ, ਕਿਰਪਾ ਹੀ ਮਹਾਰਾਜ ਜੀ, ਚੜ੍ਹਦੀ ਕਲਾ ਜੀ, ਕਿਰਪਾ ਬਹੁਤ।
ਚੜ੍ਹਦੀ ਕਲਾ 'ਚ? ਬਹੁਤ ਵਧੀਆ ਗੱਲ ਹੈ।
ਇਹ ਇਹ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਚਲਾਇਆ ਹੋਇਆ ਲੰਗਰ ਆ ਵੀਹਾਂ ਰੁਪਈਆਂ ਦਾ, ਉਸ ਦੀ ਜਿਹੜੀ ਇਹਦੀ ਲੀਹਾਂ 'ਤੇ ਅਸੀਂ ਚੱਲ ਰਹੇ ਹਾਂ।
ਪ੍ਰਥਾ।
ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਆ, ਕਾਰੋਬਾਰ ਬਖਸ਼ੇ ਆ। ਅਸੀਂ ਆਪਦਾ ਦਸਵੰਧ ਕੱਢ ਕੇ ਪਹਿਲਾਂ ਭੱਠੇ 'ਤੇ ਨਿਰੰਤਰ ਲੰਗਰ ਆਉਂਦੇ ਸੀ, ਹੁਣ ਉੱਥੋਂ ਅਸੀਂ ਆਪਣੇ ਪੰਪ 'ਤੇ ਲੰਗਰ ਦਾ ਹਰ ਮਹੀਨੇ ਦੀ ਜਿਹੜੀ ਸੰਗਰਾਂਦ ਆਉਂਦੀ ਆ, ਹਰ ਸੰਗਰਾਂਦ 'ਤੇ ਅਸੀਂ ਲੰਗਰ ਦੀ ਇੱਥੇ ਸੇਵਾ ਨਿਭਾਉਂਦੇ ਹਾਂ ਜੀ। ਇਹ ਗੁਰੂ ਪਾਤਸ਼ਾਹ ਦੀ ਕਿਰਪਾ ਵਾ, ਸਤਿਗੁਰਾਂ ਦੇ ਲੜ ਲੱਗੇ ਹਾਂ, ਉਹਨਾਂ ਦੀ ਰਹਿਮਤ ਆ, ਉਹਨਾਂ ਦੀ ਬਖਸ਼ੀ ਆ ਸਾਡੇ 'ਤੇ।
ਜਦੋਂ ਸੰਗਤ ਨੂੰ ਤੁਸੀਂ ਆਪ ਗੱਡੀਆਂ ਵਿੱਚ ਜਾ ਕੇ ਪਾਣੀ ਪਿਲਾਉਂਦੇ ਹੋ, ਤੁਹਾਡੇ ਮਨ ਨੂੰ ਕੀ ਮਹਿਸੂਸ ਹੁੰਦਾ?
ਬੜੀ ਸ਼ਾਂਤੀ ਮਿਲਦੀ ਆ, ਬੜਾ ਸਕੂਨ ਮਿਲਦਾ ਹੈ ਜੀ। ਨਾਲੇ ਰੱਬ ਰੱਬ ਕਰੀਦਾ, ਸਤਿਨਾਮ ਦਾ ਜਾਪ ਕਰੀਦਾ ਮਨ ਦੇ ਅੰਦਰ। ਬਹੁਤ ਸਤਿਕਾਰ ਦਿੰਦੀਆਂ ਸੰਗਤਾਂ ਵੀ, ਬਹੁਤ ਪਿਆਰ ਮਿਲਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਰੁੱਖ ਤੇ ਮਨੁੱਖ ਬਹੁਤ ਗੂੜਾ ਰਿਸ਼ਤਾ ਹੈ ਰੁੱਖਾਂ ਤੇ ਮਨੁੱਖਾਂ ਦਾ, ਤੇ ਰੁੱਖਾਂ ਨੂੰ ਪਾਲਣਾ ਬਹੁਤ ਵੱਡੀ ਗੱਲ ਹੈ। ਤੇ
ਅਤੇ ਵਾਤਾਵਰਨ ਪ੍ਰਤੀ ਜਾਗਰੂਕ ਹੋਣਾ ਚਾਹੀਦਾ ਹਰੇਕ ਵਿਅਕਤੀ ਨੂੰ। ਜ਼ਿਆਦਾ ਨਹੀਂ ਤਾਂ ਪੰਜ ਰੁੱਖ ਜ਼ਰੂਰ ਲਾਉਣੇ ਚਾਹੀਦੇ ਆ ਅਤੇ ਰੁੱਖ ਲਗਾ ਕੇ ਉਹਦੀ ਸਾਂਭ ਸੰਭਾਲ ਵੀ ਜ਼ਰੂਰ ਕਰਨੀ ਚਾਹੀਦੀ ਹੈ।
ਜ਼ਰੂਰੀ ਆ।
ਠੀਕ ਹੈ, ਇਹ ਨਹੀਂ ਕਿ ਆਪਾਂ ਰੁੱਖ ਲਾ ਤੇ ਅਤੇ ਬਸ ਠੀਕ ਹੈ ਜੀ, ਆਪਣਾ ਮਕਸਦ ਪੂਰਾ ਹੋ ਗਿਆ। ਮਕਸਦ ਇਹ ਨਹੀਂ ਆ, ਮਕਸਦ ਆਪਾਂ ਪੰਜ ਰੁੱਖ ਆਪ ਲਗਾ ਕੇ ਅਗਾਂਹ ਪੰਜਾਂ ਲੋਕਾਂ ਨੂੰ ਹੋਰ ਕਹੀਏ ਤੁਸੀਂ ਪੰਜ ਰੁੱਖ ਲਾਓ। ਇਹ ਆਪਾਂ ਚੈਨ ਤੋਰੀਏ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੇ ਪੰਜਾਬ ਨੂੰ ਹਰਿਆ ਭਰਿਆ ਫੇਰ ਤੋਂ ਬਣਾ ਸਕੀਏ ਅਤੇ ਗਰਮੀ ਤੋਂ ਰਾਹਤ ਪਾ ਸਕੀਏ। ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਵੱਧ ਤੋਂ ਵੱਧ ਹਰ ਸੀਜ਼ਨ ਦੇ ਵਿੱਚ ਅਸੀਂ ਪੰਜ ਤੋਂ ਸੱਤ ਰੁੱਖ ਲਾਉਂਦੇ ਲਾਉਂਦੇ ਜ਼ਰੂਰ ਲਾਉਂਦੇ ਹਾਂ। ਅਸੀਂ ਪਿਛਲੇ ਪਾਸੇ ਵੀ ਆਪਣੇ ਵਿਹਲਾ ਥਾਂ ਉੱਥੇ ਤਕਰੀਬਨ ਅਸੀਂ ਪੰਦਰਾਂ ਤੋਂ ਵੀਹ ਰੁੱਖ ਜ਼ਰੂਰ ਲਾਏ ਆ ਅਤੇ ਆਉਣ ਵਾਲੇ ਲੋਕਾਂ ਨੂੰ ਵੀ ਅਸੀਂ ਪ੍ਰੇਰਿਤ ਕਰਾਂਗੇ ਕਿ ਵੱਧ ਤੋਂ ਵੱਧ ਰੁੱਖ ਜ਼ਰੂਰ ਲਾਉਣ, ਕਿਉਂਕਿ ਵਾਤਾਵਰਨ ਦੇ ਵਿੱਚ ਬਹੁਤ ਹੀ ਜ਼ਿਆਦਾ ਆਪਣਾ ਨੁਕਸਾਨ ਹੋ ਰਿਹਾ ਇਸ ਚੀਜ਼ ਨੂੰ। ਅਤੇ ਦੂਜੀ ਬੇਨਤੀ ਮੈਂ ਇਹ ਸੰਗਤ ਨੂੰ ਕਰਨਾ ਚਾਹੁੰਦਾ ਵੀ ਪਾਣੀ ਦੀ ਵੱਧ ਤੋਂ ਵੱਧ ਬਚਤ ਕੀਤੀ ਜਾਵੇ, ਕਿਉਂਕਿ ਪਾਣੀ ਸੰਕਟ ਬਹੁਤ ਦੂਰ ਨਹੀਂ ਹੈ, ਪਾਣੀ ਸੰਕਟ ਆਪਣੇ 'ਤੇ ਹਾਵੀ ਹੁੰਦਾ ਜਾ ਰਿਹਾ। ਪਾਣੀ ਦੀ ਵੱਧ ਤੋਂ ਵੱਧ ਬਚਤ ਕੀਤੀ ਜਾਵੇ, ਵੀ ਫਾਲਤੂ ਪਾਣੀ ਨਾ ਵਰਤਿਆ ਜਾਵੇ। ਚਲੋ ਉਹ ਤਾਂ ਇੱਕ ਰੁਝਾਨ ਆ ਜੀ, ਕਣਕ ਝੋਨਾ ਆਪਾਂ ਨੂੰ ਲਾਉਣਾ ਪੈਣ ਡਿਆ, ਮਜਬੂਰੀ ਬਣ ਗਈ ਆਪਣੀ, ਪਰ ਫਿਰ ਵੀ ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਕਿ ਪਾਣੀ ਦਾ ਬਚਾਅ ਹੋ।
ਇਹ ਦੁਨੀਆ ਤੋਂ ਜਾਣ ਲੱਗਿਆਂ ਸਿਰਫ ਦੋ ਰੁੱਖ ਹੀ ਆਪਾਂ ਨੂੰ ਬੰਨੇ ਲਾਉਂਦੇ।
ਵਾਹ, ਬਹੁਤ ਵਧੀਆ ਗੱਲ।
ਠੀਕ ਹੈ, ਇਹ ਰੁੱਖ ਰੁੱਖ ਲਾਵਾਂਗੇ, ਵੱਡੇ ਹੋਣਗੇ, ਅਖੀਰ ਦੀ ਬਾਕੀ ਇਹਨਾਂ ਰੁੱਖਾਂ ਨੇ ਜਿਹੜੀ ਇਹ ਸਾਡੀ ਦੇਹੀ ਆ ਇਹਨੂੰ ਬੰਨੇ ਲਾਉਣਾ। ਇਹ ਰੁੱਖ ਲਾਉਣਾ ਬਹੁਤ ਜ਼ਰੂਰੀ ਹੈ। ਠੀਕ ਹੈ, ਦੋ ਰੁੱਖ ਲਾਓ, ਉਹਨੂੰ ਬੱਚਿਆਂ ਜਿੱਦਾਂ ਆਪਾਂ ਧੀਆਂ ਪੁੱਤ ਪਾਲਦੇ ਹਾਂ, ਇੱਦਾਂ ਰੁੱਖ ਪਾਲੋ, ਬਹੁਤ ਜ਼ਰੂਰੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ।
ਆ ਜਾਓ। ਦੁਖਿਆਰਾ ਸਾਈਆਂ।
ਜਪ ਲਾ,
ਆ ਜਾ ਵੀਰ ਗੱਡੀ ਵਾਲਿਆ, ਠੰਡਾ ਜਲ।
ਰਾਮ ਨਾਮ ਜਪ ਲਾ,
ਸਹਿਣਾ ਮੁਸ਼ਕਿਲ ਬੜਾ ਵਿਛੋੜਾ। ਆ ਜਾ ਵੀਰ, ਭਾਵੇਂ ਏਕ ਠੰਡਾ ਜਲ ਪਿਆਲਾ, ਆ ਜਾ।
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਗੁਰੂ ਕਾ ਲੰਗਰ ਛਕੋ ਵੀਰ ਜੀ, ਆ ਜਾਓ
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ।
ਵੀਰ ਜੀ, ਆ ਜਾਓ, ਠੰਡਾ ਜਲ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ ਹਰ
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ।